ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਮੈਂਹ ਸੂਈ ਵੀ ਚੰਗੇ ਦੁੱਧ ਵਾਲੀ ਇੱਕ ਜਰਸੀ ਤੇ ਇੱਕ ਜਰਸੀ ਹਲਕਾ ਪਣ ਕ੍ਰਾਸ ਪੈਂਦਾ ਤੇ ਇੱਕ HF ਦੀ ਬੈੜ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬਹਾਦਰ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
9948 ਬਾਈ 10197 ਜੀ।
99148 10197।
10197 ਜੀ। ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਮੱਝ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ ਜੀ?
ਇਹ ਬਾਈ ਚੌਥਾ ਸੂਆ ਸੂਈ ਹੈ ਜੀ।
ਬੱਚਾ ਇਹਨੇ ਕੀ ਦੇਤਾ?
ਬੱਚਾ ਇਹਨੇ ਬਾਈ ਦੇਤਾ ਜੀ ਕੱਟਾ।
ਬੱਚਾ ਇਹਨੇ ਦੇਤਾ ਕੱਟਾ ਤੇ ਜੇਰੇ ਦੀ ਉਹ ਪਈ ਹੈ ਹਨਾ?
ਹਾਂਜੀ, ਜੇਰੇ ਦੀ ਉਹ ਪਈ ਆ ਬਾਈ ਜੀ।
ਠੀਕ ਹੈ, ਤੇ ਸੂਆ ਸੂਈ ਹੈ ਚੌਥਾ।
ਹਾਂਜੀ ਹਾਂਜੀ ਹਾਂ,
ਤੇ ਬਾਕੀ ਲੇਵਾ ਲੂਵਾ ਬਹੁਤ ਚੰਗਾ ਦਿਖਾਵਾ ਹਨਾ?
2-2.5 ਕਿਲੋ ਬੌਲੀ ਕੱਢੀ ਪਈ ਆ ਬਾਈ ਜੀ ਇਹਦੀ।
ਠੀਕ ਹੈ, ਤੇ ਲੇਵਾ ਜਮਾ ਅੱਗੇ ਪਿੱਛੇ ਸੂਣ ਨੂੰ ਲਾਉਂਦੀ ਪਈ ਹੈ।
ਹਾਂਜੀ ਹਾਂਜੀ
ਸੋ ਆਹ ਦੇਖ ਸਕਦੇ ਹੋ, ਲੇਵੇ ਦੀ ਪੂਰੀ ਚੰਗੀ ਹੈ।
ਹਾਂਜੀ ਹਾਂਜੀ।
ਮਾਲਕਾਂ ਨੇ ਕਿੰਨਾ ਕੁ ਦੱਸਿਆ ਜੀ ਦੁੱਧ?
ਮਾਲਕਾਂ ਨੇ ਬਾਈ ਪਿਛਲੇ ਸੂਏ 16 ਕਿਲੋ ਦੁੱਧ ਦੱਸਿਆ ਜੀ ਇਹਦਾ, ਆਪਾਂ 15 ਹੀ ਕਹਿ ਕੇ ਦੇਣੀ ਆ ਬਾਈ ਜੀ।
ਠੀਕ ਹੈ, ਵੀ 15 ਕਿਲੋ ਦੁੱਧ ਮੰਨ ਕੇ, ਬਾਕੀ ਸਿੰਗ ਖੁੱਲਾ, ਮੈਂ ਦੁੱਧ ਪਾ ਦੂਗੀ।
15 ਕਿਲੋ ਦੁੱਧ ਮੰਨ ਕੇ ਲੈ ਲਈ ਜੀ ਅਗਲੇ, ਦੁੱਧ ਪਾ ਦੂਗੀ ਜੀ, ਜਾਨ ਵਾਲੀ ਮੈਂ ਆ ਜੀ ਪੂਰੀ।
ਤੇ ਰੇਟ ਇਹਦਾ ਵੱਧ ਦਾ ਹੋਊਗਾ।
ਰੇਟ ਜਮਾ ਜਾਇਜ਼ ਹੋਊ ਬਾਈ ਜੀ, ਰੇਟ ਕਰਾਂਗੇ ਫੋਨ ਤੇ ਬਾਈ ਜੀ ਸਾਰੇ ਮਾਲ ਦੀ।
ਠੀਕ ਹੈ, ਚੋਣ ਚਵਾ ਧਾਰਾ ਇੱਕ ਨੰਬਰ।
ਮਾਲਕ ਇੱਕ ਨੰਬਰ ਆ ਬਾਈ ਜੀ, ਜੇ ਕਹੋ ਤਾਂ ਬੱਚਾ ਲਾਵਾਂਗੇ ਆਪਾਂ, ਬਾਅਦ ਚ ਲਾ ਕੇ ਦਿਖਾ।
ਸੁਬਰ ਧਾਰਾ ਦੇਖੋ ਜਮਾ, ਦੋ ਬੰਦੇ ਬਹਿ ਕੇ ਧਾਰਾ ਮਰਾਉਂਦੀ ਆ ਬੱਚਾ ਸਮ।
ਬਾਈ। ਅਮਰੀਕਨ ਗਾਂ ਵਾਲਾ ਕੰਮ ਹੀ ਇਹਨੇ ਕਿਹੜਾ ਮੁੱਕਣਾ ਟੁੱਟਣਾ ਜੀ, ਕੋਈ ਭੂਰ ਨਹੀਂ ਸਰਲਾ ਨਹੀਂ ਬਾਈ ਜੀ। ਲੈ ਹਾਂਜੀ,
ਠੀਕ ਹੈ, ਸੋ ਦੇਖੋ ਚੋਣ ਚਵਾ ਦੇਖੋ ਇੱਕ ਨੰਬਰ ਦਾ। ਤੇ ਬਾਕੀ ਜਿਹੜੀ 15 14 ਤੋਂ ਕਿਲੋ ਦੁੱਧ ਦਿੰਦੀ ਆ, ਉਹੀ ਦੋ ਬੰਦੇ ਬਿਠਾਉਂਦੀ ਆ।
ਉਹੀ ਦੋ ਬੰਦੇ ਬਿਠਾਊ ਬਾਈ, ਲੂਤ ਕੀ ਬਿਠਾਊਗੀ ਜੀ।
ਜਾਇਜ਼ ਗੱਲ ਆ ਜਮਾ। ਉਹ ਦੇਖੋ ਨਦੀਆਂ ਵਹਾਦੇ ਦੁੱਧ ਦੀਆਂ ਤੇ ਬਸ ਓਕੇ ਆ ਜਮਾ। ਤੇ ਰੇਟ ਵੱਧ ਹੋ ਜਮਾ।
ਜਮਾ ਜਾਇਜ਼ ਰੇਟ ਬਾਈ, ਲੈਣ ਦੇਣ ਵਾਲੀ ਕਰਾਂਗੇ ਫੋਨ ਤੇ।
ਬੱਚਾ ਕੱਟਾ, ਧਾਰਾ ਓਕੇ ਆ ਤੇ ਬਾਕੀ ਸਿੰਗ ਮਾੜਾ ਜਿਹਾ ਖੁੱਲਾ ਹਨਾ।
ਮਗਰ ਕੱਟਾ ਜੀ। ਹਾਂਜੀ ਹਾਂਜੀ
ਸੋ ਵੀਰ ਅਸਲ ਦੁੱਧ ਵਾਲੀ ਮੈਂਹ ਆ ਜਮਾ। ਥਣ ਥੁਣ ਦੇਖੋ ਜਮਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਜਮਾ। ਤੇ ਤੋਰ ਕੇ ਆਪਾਂ ਦਿਖਾਉਣ ਨੂੰ ਰਹਿੰਦੇ, ਵੀਡੀਓ ਵੱਡੀ ਵਾਲੀ ਹੋ ਜੂ, ਐਂਡ ਤੇ ਦਿਖਾ ਦਾਂਗੇ।
ਹਾਂ, ਤੋਰ ਕੇ ਦਿਖਾਵਾਂਗੇ ਆਪਾਂ। ਨਾ ਨਾ, ਪਹਿਲਾਂ ਨਾਲ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਮੈਂਹ ਤੇ ਜੋਬਨ ਦੇਖੋ, ਆਪਾਂ ਤੋਰ ਕੇ ਦਿਖਾਈ ਦਿੰਦੇ ਆ। 2 ਮਿੰਟ ਹੋਰ ਲੱਗ ਨੇ, ਕੋਈ ਗੱਲ ਨਹੀਂ, ਪਰ ਸਕਿੱਪ ਕਰਕੇ ਨਾ ਦੇਖੋ, ਚੀਜ਼ ਆ ਦੇਖਣ ਵਾਲੀ। ਜਿਹਨੇ ਲੈ ਲਈ ਉਹਨੇ ਵੇਚਣੀ ਕੋਈ ਨਹੀਂ, ਤੇ ਜਿਹੜਾ ਰਹਿ ਗਿਆ ਉਹ ਸੋਚੂਗਾ ਵੀ ਮੈਂ ਤਾਂ ਰਹਿ ਗਿਆ, ਮੱਝ ਲੈਣੀ ਸੀਗੀ। ਦੋ ਪਾਸੇ ਬਹਿ ਕੇ ਚਵਾਉਂਦੀ ਆ। 14 15 ਚੰਗੀ ਸੇਵਾ 16 ਤੇ 14 15 ਬੱਟ ਤੇ ਵਾ। ਬਾਕੀ ਇੰਨਾ ਥਣ ਨਹੀਂ ਨਿਖੜਵਾ ਮਿਲਦਾ ਸਾਫ ਸੁਥਰਾ। ਸੋ ਦੇਖੋ ਸੀਲ ਠੰਡੀ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਅੱਗੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਦੇਖੀਏ ਨਾ ਜਰਸੀ,
ਇਹ ਦੂਜੇ ਨੰਬਰ ਤੇ ਬਾਈ ਜੀ ਪੰਜਾਬ ਵਾਲੀ ਜਮਾ ਰੀਜਨਲ ਜਰਸੀ ਆ ਜੀ।
ਕਦੋਂ ਕੁ ਸੂਈ ਹੈ ਇਹ?
ਇਹਨੂੰ ਸੂਈ ਨੂੰ ਹੋ ਗਏ ਬਾਈ ਜੀ ਅੱਜ 10 ਤੋਂ 11 ਦਿਨ ਜੀ।
ਬੱਚਾ ਇਹਦੇ ਪਿੱਛੇ ਆ ਗਈ ਬੱਚੀ ਹੈ ਨਾ?
ਮਗਰ ਬੱਚੀ ਹੈ ਜੀ ਇਹਦੇ, ਸਾਹੀਵਾਲ ਦਾ ਟੀਕਾ ਲੱਗਿਆ ਪਿਆ ਸੀਗਾ ਜੀ।
ਠੀਕ ਹੈ,
ਸਾਹੀਵਾਲ ਤੇ ਜਰਸੀ ਕ੍ਰਾਸ ਬੇਰੜੀ ਜੀ ਬੱਚੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹਾਜ਼ਰਾ?
ਦੁੱਧ ਦੇ ਥੱਲੇ ਬਾਈ ਜੀ ਹੁਣ 16 ਕਿਲੋ ਤਿਆਰ ਆ ਜੀ।
8 ਲੀਟਰ ਟਾਈਮ ਦਾ ਚਵਾ ਕੇ ਦੇਵਾਂਗੇ।
8 ਲੀਟਰ ਟਾਈਮ ਦਾ ਜੀ। ਬਾਈ ਦੋ ਟਾਈਮ ਚੋ ਕੇ ਲੈ ਜੀ ਬੰਦਾ ਚਾਹੇ।
ਰੇਟ ਵੱਧ ਦਾ ਹੋਊ
ਰੇਟ ਬੱਤ ਦਾ ਕਰਾਂਗੇ ਫੋਨ ਤੇ ਜੀ।
ਤੇ ਚੋਣ ਚਵਾ ਧਾਰਾਂ ਓਕੇ ਆ,
ਜਮਾ ਓਕੇ ਬਾਈ ਜੀ, ਧਾਰਾ ਮਾਰ ਕੇ ਦਿਖਾਵਾਂਗੇ ਜੀ।
ਧਾਰਾਂ ਮਾਰ ਕੇ ਦਿਖਾ ਫਿਰ ਇਹਦੀਆਂ ਵੀ।
ਲੈ ਪੁੱਤ।
ਸੋ ਵੀਰੋ ਧਾਰਾਂ ਦੇਖੋ ਜਮਾ ਕਿਆ ਬਾਤਾਂ, ਪੂਰੀਆਂ ਸਾਫ ਸੁਥਰੀਆਂ ਧਾਰਾਂ ਤੇ ਚਾਰੇ ਥਣਾਂ ਦੇ ਵਿੱਚੋਂ ਦੋ ਬੰਦੇ ਬਹਿ ਕੇ ਇਹ ਚਵਾਉਂਦੀ ਆ।
ਹਾਂਜੀ ਹਾਂਜੀ।
ਤੇ ਫਿਰ ਆਪਾਂ ਜਿਹੜੇ ਮਾੜੀ ਹਿੱਲ ਚੱਲ ਜੀ ਕਰਦੇ ਆਪਾਂ ਲੈਂਦੇ ਹੀ ਨਹੀਂ ਫਿਰ ਉਹ।
ਨਾ ਨਾ, ਮਤਲਬ ਹੀ ਨਹੀਂ ਬਾਈ ਯਾਰ, ਚਾਹੇ ਬਾਦਲ ਬਾਦਲ ਕੇ ਚਾਹ ਦਾ ਗਲਾਸ ਪੀ ਕੇ ਬੰਦਾ ਦੁਬਾਰੇ ਆਇਆ ਬੈਠੀ ਚੱਲੇ।
ਠੀਕ ਹੈ, ਇਹ ਜਰਸੀ ਦੀ ਖਾਸੀਅਤ ਇਹ ਹੀ ਹੈ।
ਜਮਾ ਜਰਸੀ ਦੀ ਖਾਸੀਅਤ ਆ ਬਾਈ ਜੀ ਇਹ।
ਤੇ ਇੱਧਰ ਮੈਂ
ਕਹਿਣ ਦੀਆਂ ਨਹੀਂ, ਇਹ ਹੋਣ ਦੀਆਂ ਗੱਲਾਂ ਨੇ ਬਾਈ ਜੀ। ਜੇ ਕਿਸੇ ਬਾਈ ਨੇ ਆਨਲਾਈਨ ਮੰਗਾਉਣੀ ਹੋਵੇ ਮੰਗਾ ਸਕਦਾ। ਧਾਰਾਂ ਦੇਖੋ ਬਾਈ ਜੀ, ਮਤਲਬ ਹੀ ਨਹੀਂ ਬਾਈ ਜੀ ਬਸ।
ਇਹਦੇ 'ਚ ਤਾਂ ਲਾਂਭਾ ਕੋਈ ਦੇ ਨਹੀਂ ਸਕਦਾ। ਤੇ ਖੜੀ ਗਾਲਾਂ ਕਰੀ ਜਾਂਦੀ ਹੈ ਹਨਾ, ਖੋਲ ਦੇ ਨਿਆਣਾ ਤੋਰ ਫਿਰ ਇਹਨੂੰ ਬਾਹਰ ਨੂੰ।
ਹਾਂਜੀ ਹਾਂਜੀ।
ਸੋ ਵੀਰੋ ਜਰਸੀ ਦੇਖੋ, ਦੋ ਜਾਣੇ ਬਹਿ ਕੇ ਚੋਂਦੇ ਆ ਤੇ ਨਾੜਾਂ ਦੇਖੋ ਜਮਾ ਜਿਵੇਂ ਗੰਢਿਆਂ ਦੀ ਫੱਕ ਉਲਝੀ ਹੁੰਦੀ ਨਾ ਟੋਕਰੇ ਦੇ ਵਿੱਚ, ਕੋਈ ਹਿਸਾਬ ਨਹੀਂ ਹੁੰਦਾ ਵੀ ਕਿੱਧਰ ਨੂੰ ਮੂੰਹ ਜਾਂਦਾ, ਨਾੜਾਂ ਉਸ ਟਾਈਪ ਦੀਆਂ ਜਾਂਦੀਆਂ।
ਤੋੜ ਕਰੇ ਓਏ।
ਤੇ ਵੀਰੇ ਬਹਾਦਰ ਦੁੱਧ ਕਿੰਨਾ ਮੰਨ ਕੇ ਲੈ ਲੇ ਬੰਦਾ ਇਹਨੂੰ?
ਦੁੱਧ ਬਾਈ ਹੁਣ ਇਸ ਟਾਈਮ ਅੱਜ ਇਹਨੂੰ 10-11 ਦਿਨ ਹੋ ਗਏ ਜੀ। ਅਸਲ ਬੱਚੀ ਸੋਨੂੰ ਵੀ ਪਤਾ ਵੀ 20 ਦਿਨਾਂ ਤੇ ਅਸਲ ਦੁੱਧ ਤੇ ਪਸ਼ੂ ਆਉਂਦਾ ਜੀ ਖਾ ਪੀ ਕੇ।
ਠੀਕ ਹੈ, ਜਾਇਜ਼ ਗੱਲ ਆ,
ਬਾਕੀ ਅਗਲੇ ਦੀ ਸੇਵਾ ਜੀ। ਦੁੱਧ 18 ਤੋਂ 20 ਕਿਲੋ ਪਾ ਦੂਗੀ ਜੀ ਬੱਚੀ।
ਤੋਰੀ ਬਾਹਰ ਨੂੰ। ਤੇ ਬਾਕੀ ਮੂੰਹ ਮੱਥਾ ਦੇਖੋ,
ਜਾਤ ਕੁਆਲਿਟੀ ਦੇਖੋ ਬਾਈ ਜੀ, ਰੀਜਨਲ ਪੰਜਾਬ ਵਾਲੀ ਹੈ ਜੀ।
ਕੱਦ ਕਾਠ ਬਹੁਤ ਆ ਹਨਾ, ਜਵਾਨੀ ਜਿਵੇਂ ਧੋਰ ਮਾੜੀ ਜਿਹਨੂੰ।
ਹਾਂਜੀ ਹਾਂਜੀ। ਤੋਰ ਦੇ ਪੁੱਤ, ਤੋਰ ਦੇ।
ਸੋ ਸੁਨੱਖਾਪਣ ਦੇਖੋ ਬਹੁਤ ਜ਼ਿਆਦਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਤੇ ਭਾਵ ਜਮਾ ਵੱਤ ਦਾ ਹੋਊਗਾ।
ਮੋੜ ਲਾ ਪੁੱਤ, ਮੋੜ ਲਾ। ਭਾ ਜਮਾ ਬੱਤ ਦਾ ਬਾਈ ਜੀ, ਦੇਣ ਲੈਣੀ ਹੋਊਗਾ ਜੀ।
ਆ ਜਾਓ ਅੱਗੇ 3 ਨੰਬਰ ਦੀ ਗੱਲ ਕਰੀਏ ਆਪਾਂ।
ਹਾਂਜੀ
ਇਹ ਜਰਸੀ ਦੇ ਵਿੱਚ ਥੋੜਾ ਕ੍ਰਾਸ ਪੈ ਗਈ ਹਨਾ।
ਹਾਂਜੀ ਹਾਂਜੀ।
ਇਹ ਕਦੋਂ ਕੁ ਸੂਈ ਆ?
ਇਹ ਬਾਈ ਇਹਦੇ ਜੇਰ ਪੈ ਚੁੱਕੇ ਜੀ। ਉਹ ਮੱਝ ਦੀ ਜੇਰ ਵੀ ਦਿਖਾਤੀ ਸੀ ਤੁਸੀਂ ਕਿ ਦਿਖਾਈ ਨਹੀਂ?
ਉਹ ਮੱਝ ਦੀ ਆਪਾਂ ਦਿਖਾ ਦੀ।
ਉਹ ਪਰਲੇ ਪਾਸੇ ਮੱਝ ਦੀ ਜੇਰ ਪਈ ਹੈ ਜੀ, ਇਹਦੀ ਜੇਰ ਪਈ ਹੈ ਜੀ।
ਇਹਨੇ ਬੱਚਾ ਕੀ ਦੇਤਾ?
ਇਹਨੇ ਬੱਚਾ ਦਿੱਤਾ ਜੀ ਬੱਚੀ।
ਬੱਚੀ। ਕਿਹੜਾ ਸੂਆ ਵੀਰ?
ਹਾਂ, ਜਰਸੀ ਬੱਚੀ ਆ ਜੀ।
ਸੂਆ ਕਿਹੜਾ ਸੂਈ ਹੈ?
ਸੂਆ ਇਹ ਪਹਿਲਾ ਸੂਈ ਆ ਜੀ।
ਠੀਕ ਹੈ,
ਹਾਂਜੀ ਹਾਂਜੀ। ਥੋੜੀ ਜਿਹੀ ਕੱਚੀ ਜ਼ਰੂਰ ਸੂਈ ਆ ਬਾਈ, ਬਾਕੀ 2-2.5 ਕਿਲੋ ਬੌਲਾ ਇਹਦਾ ਕੱਢਿਆ ਪਿਆ ਜੀ।
ਠੀਕ ਹੈ। ਬੋਲਾ ਕੱਢਤਾ, ਬੱਚੇ ਤੇ ਪਤਾ ਲੱਗਦਾ 2-3 ਦਿਨ ਦੀ ਕੱਚੀ ਸੂਈ ਵੀ ਹੈ।
ਹਾਂ, ਬੌਲਾ ਇਹਦਾ ਕੱਢਿਆ ਪਿਆ ਜੀ 2-2.5 ਕਿਲੋ। ਹਾਂਜੀ ਹਾਂਜੀ ਹਾਂਜੀ।
ਖਾ ਪੀ ਕੇ ਬਣ ਜੂ ਹਨਾ।
ਠੰਡੀ ਸੀਲ ਬਹੁਤ ਆ ਜੀ, ਹੱਦੋਂ ਜ਼ਿਆਦਾ ਬਾਈ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ?
ਇਹਦਾ ਆਪਾਂ ਐਵੇਂ ਝੂਠ ਵਾਲੀ ਗੱਲ ਨਹੀਂ ਜੀ, 15-16 ਕਿਲੋ ਮੰਨ ਕੇ ਲੈ ਲੈ ਜੀ। ਠੰਡੀ ਸੀਲ ਬੈਠ ਹੱਦੋਂ ਜ਼ਿਆਦੇ ਹੈ ਜੀ, ਕੋਈ ਦਿੱਕਤ ਨਹੀਂ ਆ।
ਠੀਕ ਹੈ,
ਨਿਆਣਾ ਲਾਓ ਨਾ ਲਾਓ ਜੀ, ਮਤਲਬ ਹੀ ਨਹੀਂ ਕੋਈ ਕਿਸੇ ਵੀ ਗੱਲ ਦਾ ਜੀ।
ਠੀਕ ਹੈ। ਧਾਰਾਂ ਜਿਵੇਂ ਮਰਜ਼ੀ ਮਾਰੀ ਚੱਲੋ ਹਨਾ,
ਆ ਦੇਖੋ ਜਿਵੇਂ ਮਰਜ਼ੀ ਬਾਈ, ਨਿਆਣਾ ਲਾਓ ਨਾ ਲਾਓ ਜੀ, ਕੋਈ ਦਿੱਕਤ ਨਹੀਂ।
ਮੂੰਹ ਲਸਣਾ ਜੇ ਮਾਰਦੀ ਮਾੜੇ ਆ।
ਲਓ ਜੀ ਲਓ ਬਾਈ।
ਸੋ ਦੇਖੋ ਧਾਰਾ ਓਕੇ ਜਮਾ ਹਨਾ, ਤਾਜੀ ਸੂਈ।
ਹਾਂਜੀ ਹਾਂ ਬਾਈ, ਦੋ ਜਾਣੇ ਦੇਖੋ ਆ ਦੇਖੋ, ਉੱਠ ਕੇ ਬਹਿ ਜਾਓ ਚਾਹੇ ਦੁਬਾਰੇ ਆ ਕੇ ਫੇਰ ਬਹਿ ਜਾਓ ਬਾਈ, ਕੋਈ ਦਿੱਕਤ ਹੀ ਨਹੀਂ ਕਰਦੀ। ਨਿਆਣਾ ਲਾਓ ਨਾ ਲਾਓ ਜੀ, ਕੋਈ ਦਿੱਕਤ ਨਹੀਂ ਭੋਰਾ ਵੀ ਕਿਸੇ ਵੀ ਚੀਜ਼ ਦੀ।
ਠੀਕ ਹੈ, ਖੋਲ ਕੇ ਤੋੜ ਕੇ ਦਿਖਾ ਦੇ, ਬਸ ਤੋਰ ਦੇ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਨਾ ਜਰਸੀ ਚ, ਇਹ ਆ ਗਈ ਵੀਰੇ ਕ੍ਰਾਸ ਹਲਕਾ ਜਿਹਾ।
ਹਾਂਜੀ ਹਾਂਜੀ।
ਇਹ ਤੋਂ ਬਰੀਡ ਜਿਹੋ ਜਿਹੀ ਮਰਜ਼ੀ ਲੈ ਲਈ ਆਪਾਂ ਹਨਾ।
ਜਿਹੋ ਜੀ ਮਰਜ਼ੀ ਬਾਈ ਜੀ, ਜਮਾ ਤਾਜੀ ਸੂਈ ਆ ਬਾਈ, 15 ਤੋਂ 17 ਕਿਲੋ ਦੁੱਧ ਮੰਨ ਕੇ ਲੈ ਲੈ ਜੀ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ? ਸੋ ਜਾਇਜ਼ ਗੱਲ ਹੈ, ਕਹੇ ਇਹਨੂੰ 20 ਕਹਿ ਜੀ, ਅਗਲਾ ਕਹਿੰਦਾ ਖਾ।
ਕਹਿ ਦਈਏ ਜੀ 2-2.5 ਕਿਲੋ ਬਾਈ ਇਹਦੀ ਬੌਲੀ ਕੱਢੀ ਪਈ ਹੈ ਜੀ।
ਠੀਕ ਹੈ, ਤੇ 17 ਕਿਲੋ ਦੁੱਧ ਮੰਨ ਕੇ ਲੈ ਲਿਓ।
ਹਾਂਜੀ ਹਾਂਜੀ।
ਤੇ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ।
ਮੰਨ ਕੇ ਲੈ ਲਓ ਬਾਈ, ਤਾਜੀ ਸੂਈ ਜਮਾ ਸਾਫ ਸੁਥਰੀ ਹੈ ਜੀ। ਪੀੜੀ ਦੇ ਪਾ ਵਾਲਾ ਥਣ ਪਿਆ ਜੀ, ਦਿਖਾ ਦਿਓ ਚਾਹੇ।
ਠੀਕ ਹੈ, ਲੇਵਾ ਲੂਵਾ ਥਣ ਮੁੱਠੀ ਵਾਲਾ ਜਮਾ।
ਹਾਂਜੀ ਹਾਂਜੀ
ਅੱਗੇ ਐਂਡ ਤੇ ਇੱਕ ਵੱਡਾ ਆਪਾਂ ਕੋਬਰਾ ਦੇਖੀਏ ਨੇ HF ਦਾ, ਇਹਦਾ ਜਿੰਦ ਜਾਨ ਹੀ ਆ ਬੰਦਾ ਜਿਹੜੇ ਫਾਰਮ ਰੱਖਦੇ ਆ ਪਾਉਂਦੇ ਆ ਹਨਾ।
ਹਾਂਜੀ ਹਾਂਜੀ ਬਾਈ। ਫਾਰਮ ਦੀ ਵੀ ਬੱਚੀ ਹੈ ਬਾਈ ਜੀ।
ਠੀਕ ਹੈ,
ਪਹਿਲਾਂ ਇਹਨੇ 35-36 ਕਿਲੋ ਦੁੱਧ ਕੱਢਿਆ ਪਿਆ ਜੀ, 40-42 ਕਿਲੋ ਦੀ ਆਸ ਆ ਜੀ। ਠੰਡੀ ਸੀਲ ਬਹਿੜ ਆ ਜੀ।
40 42।
ਹਾਂਜੀ, ਕੋਈ ਇਹ ਨਹੀਂ, ਪਰ ਹਜੇ ਲੈਂਦੀ ਆ ਬਾਈ ਜੀ ਹਫਤਾ 10 ਦਿਨ ਦੀ, ਹਜੇ ਕੱਚੀ ਆ।
ਠੀਕ ਹੈ, ਇੱਕ ਹਫ਼ਤਾ ਬਾਕੀ।
ਹਾਂ, ਭੋਂਗ ਲਾ ਦੂਗੀ ਬਾਈ ਜੀ ਲੇਵੇ ਨਾਲ ਤਾਂ।
ਸੋ ਦੇਖੋ ਜਮਾ ਕਿਆ ਬਾਤਾਂ। ਤੇ ਦੰਦਾਂ 'ਚ ਹੋਣੀ ਹੈ ਇਹ?
ਨਾ ਦੰਦਾਂ 'ਚ ਨਹੀਂ ਬਾਈ ਦੇਖੀ ਜੀ, ਆਪਾਂ ਐਵੇਂ ਝੂਠ ਬੋਲ ਦਈਏ।
ਠੀਕ ਹੈ, ਤੇ ਇਹਦਾ ਬਾਇਓਡਾਟਾ ਦੱਸ ਦਾਂਗੇ ਕਿਹੜਾ ਸੀਮਨ,
ਹਾਂਜੀ ਹਾਂ, ਇਹਦਾ ਬਾਇਓਡਾਟਾ ਦੱਸ ਦਾਂਗੇ ਬਾਈ, ਡਿਟੇਲ ਲੈ ਕੇ। ਆਪਣੇ ਕੋਲੇ ਕੋਈ ਨਹੀਂ, ਜੇ ਕੋਈ ਬਾਈ ਲਊਗਾ ਤਾਂ ਆਪਾਂ ਪਿੱਛੋਂ ਫਾਰਮ ਤੋਂ ਡਿਟੇਲ ਲੈ ਕੇ ਜ਼ਰੂਰ ਦੱਸਾਂਗੇ ਜੀ।
ਐਵੇਂ ਕਹਿ ਨੂੰ ਕਹਿ ਦਈਏ ਉਹ ਲੱਗਿਆ।
ਐਵੇਂ ਕਹਿਣ ਵਾਲਾ ਝੂਠ ਤਾਂ ਮਾਰਨੀ ਨਹੀਂ ਬਾਈ, ਉਹਨਾਂ ਗੱਲਾਂ ਦਾ ਕੀ ਫਾਇਦਾ ਵੀ ਇਹ ਇੰਨੇ ਵਾਟ ਦੀ ਇਹ ਆਹ ਜੀ, ਇਹ HF 'ਚ ਆਹ ਚੀਜ਼ ਪੈਂਦੀ ਹੈ ਜੀ, ਉਹ ਗੱਲਾਂ ਦਾ ਕੋਈ ਤੰਤ ਨਹੀਂ ਜੀ।
ਜਾਇਜ਼ ਗੱਲ ਆ। ਸੋ ਧਰਮਰਾਜ ਤੋਂ ਡਰ ਕੇ ਚੱਲਣਾ ਚਾਹੀਦਾ।
ਹਾਂ, ਜਿਹੜਾ ਕੋਈ ਬੰਦਾ ਲਊਗਾ ਉਹਨੂੰ ਡਿਟੇਲ ਲੈ ਕੇ ਦੇ ਦਾਂਗੇ ਬਾਈ ਜੀ ਆਪਾਂ।
ਸੋ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ, ਬਾਈ ਕਹਿੰਦਾ ਜਿਹੜੀ ਗੱਲ ਹੈਗੀ ਦੱਸ ਦਾਂਗੇ, ਤੇ ਨਫਾ 2-3 ਹਜ਼ਾਰ ਹੁੰਦਾ, ਖੈਰ ਝੂਠ ਬਾਹਲਾ ਮਾਰਨਾ ਪੈਂਦਾ ਹਨਾ।
ਹਾਂ ਬਾਈ, ਇਹ ਤਾਂ ਹੈ ਜੀ।
ਸੋ ਜਾਇਜ਼ ਗੱਲ। ਕਿੰਨਾ ਦੁੱਧ ਐਤਕੀ ਮੰਨ ਲਏ ਬੰਦਾ ਇਹ ਤੋਂ ਸਾਂਭਣ ਵਾਲਾ ਜਿਹੜਾ?
ਦੁੱਧ ਬਾਈ ਇਹ ਤੋਂ ਜੇ ਤਾਂ ਜਿਵੇਂ ਖੁਰਾਕ ਦੇ ਹਿਸਾਬ ਨਾਲ ਅਗਲੇ ਨੇ ਪਾ ਦੇਣੇ, ਜਿਵੇਂ ਉਹਨਾਂ ਨੇ ਦੱਸਿਆ ਜੀ 40-42 ਕਿਲੋ ਦੁੱਧ ਆਰਾਮ ਦੇ ਨਾਲ, ਐਡੀ ਬੈੜ ਜੇ 40-42 ਕਿਲੋ ਦੁੱਧ ਦੀ 6 ਫੁੱਟ ਦੀ ਹਾਈਟ ਹੈ ਜੀ ਬੈੜ ਦੀ।
ਸੋ ਪੂਰਾ ਵੱਡਾ ਕੱਦ ਕਾਠ ਆ ਤੇ ਕੋਠੇ 'ਚ ਡਿਵਾਈਡ ਆ ਤੇ ਨਾੜਾ ਹਵਾਨੇ ਤੇ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਇਹਦੇ ਵੀ ਹਨਾ।
6 ਫੁੱਟ ਤੋਂ ਮਾੜੀ ਮੋਟੀ ਉਹ ਹੁੰਦੀ ਹੋਊ ਜੀ, ਐ ਮੰਨ ਕੇ ਚੱਲੋ 6 ਫੁੱਟ 2 ਇੰਚ ਦਾ ਕਰਦਾ ਵੀਰ।
ਠੀਕ ਹੈ, ਜਾਇਜ਼ ਗੱਲ ਆ। ਤੇ ਬਾਕੀ ਲੇਵਾ ਨਹੀਂ ਤੋੜਦੀ, ਫਿੱਟ ਫਾਟ ਲੇਵਾ ਹਨਾ।
ਫਿਟਿੰਗ ਵਾਲਾ ਲੇਵਾ ਬਾਈ ਜੀ, ਸਟ੍ਰੈਚ ਆਰਡਰ ਪੂਰਾ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦੀ ਵੀਰ ਦੁਬਾਰੇ,
ਹਾਂਜੀ ਹਾਂ, ਠੰਡੀ ਸੀਲ ਬਥੇਰੀ ਆ ਬਾਈ ਜੀ, ਪਲਾਟ ਪੱਟ ਦੂ ਜੀ ਜਿੱਦਣ ਨੂੰ ਸੂਣਾ 10 ਦਿਨਾਂ ਨੂੰ।
ਨੰਬਰ ਬੋਲੀ ਆਪਣਾ
ਨੰਬਰ 9948 ਜੀ 10197 ਜਮਾ ਮਾਨਤਾਨ ਕਰਕੇ ਤੋਰਾਂਗੇ ਬਾਈ ਜੀ ਅਗਲੇ ਦਾ ਜੀ।
ਜਿਹੜਾ ਆ ਗਿਆ, ਆਪਾਂ ਮਾਨਤਾਨ ਕਰਕੇ ਦੇ ਕੇ ਤੋਰਾਂ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।